ਬੂਰੀਆਂ ਏਦਾਂ ਹੁੰਦੀਆਂ?
ਉਸ ਟਾਈਮ ਐਡੀ ਬਿਮਾਰੀ ਕੋਈ ਨਹੀਂ ਸੀ ਜੀ।
ਠੀਕ ਹੈ ਜੀ।
ਬਾਲਾ ਕਰਦੇ ਕਿਤੇ ਜੂੰ ਪੈ ਗਈ ਕਬੂਤਰ ਤੇ, ਖੱਟੀ ਲੱਸੀ ਦੇ ਤੀ।
ਹਾਂਜੀ। ਠੀਕ ਹੈ ਜੀ।
ਸਾਫ਼।
ਉਦੋਂ
ਉਸ ਟਾਈਮ ਦਵਾਈਆਂ ਬੂਟੀਆਂ ਕੋਈ ਨਹੀਂ ਤੀਆਂ ਵੀਰੇ।
ਠੀਕ ਹੈ ਜੀ।
ਨਾ, ਦੇਸੀ ਸੌਦਾ ਤਾ ਸਾਰਾ।
ਠੀਕ ਹੈ ਜੀ। ਕੋਈ ਦੇਸੀ ਨੁਕਤਾ ਵੀ ਜ਼ਰੂਰ ਸਾਂਝਾ ਕਰੋ ਜੀ।
ਦੇਸੀ ਨੁਕਤਾ ਉਸ ਟਾਈਮ ਤਾਂ ਇਹੀ ਹੋਇਆ ਕਰਦਾ ਤਾ ਵੀ ਅਸਲੀ ਇੱਕ ਇਲਾਇਚੀ ਹੋ ਗਈ।
ਹਾਂਜੀ।
ਬਾਣ ਹੋ ਗਿਆ।
ਠੀਕ ਹੈ ਜੀ।
ਅੱਛਾ ਜੀ, ਇੱਕ ਨੌਰਾ ਹੁੰਦਾ।
ਹਾਂਜੀ।
ਇਹਦੀ ਜੜ੍ਹਾਂ ਹੋ ਗਈਆਂ।
ਠੀਕ ਹੈ ਜੀ।
ਇੱਕ ਇਹ ਭਿਉਂ ਦੇਣੀ ਆ ਰਾਤ ਨੂੰ ਕੁੱਜੇ 'ਚ।
ਹਾਂਜੀ।
ਪਾਣੀ ਦਾ ਵਾਸਤਾ।
ਠੀਕ ਹੈ।
ਇਹ ਭਿਉਂ ਕੇ ਰੱਖ ਦੇਣੀ, ਠੰਡਾ ਹੋ ਜਾਣਾ ਪਾਣੀ, ਐਨ ਗਲ ਜਾਣਾ, ਉਹਦੇ ਵਿੱਚ ਉਹ ਪਾ ਦੇਣੇ। ਫਿਰ ਆਪਣਾ ਕੇਲਾ ਹੁੰਦਾ ਨੀ ਕੇਲਾ ਇਹ।
ਹਾਂਜੀ।
ਜਿਹਨੂੰ ਕੇਲੇ ਲੱਗਦੇ ਆ।
ਹਾਂਜੀ, ਹਾਂਜੀ।
ਇਹਦੀ ਜਿਹੜੀ ਪੋਰੀ ਕੱਟਣੀ।
ਠੀਕ ਹੈ ਜੀ।
ਉਹਦੇ ਵਿੱਚ ਜਿਹੜਾ ਇਹ ਨਿਕਲਦਾ ਤਾ ਪਾਣੀ, ਉਹ ਕੌਲੀ ਨਾਲ ਨਿਚੋੜ ਲੈਣਾ।
ਹਾਂਜੀ। ਠੀਕ ਹੈ ਜੀ।
ਇਹ ਨਿਚੋੜ ਕੇ ਉਹਦੇ ਵਿੱਚ ਮਿਲਾਇਆ, ਮਿਲਾ ਕੇ ਕਬੂਤਰ ਨੂੰ ਦੇ ਦੇਣਾ ਜਿਸ ਟਾਈਮ ਉਡਾਉਣਾ।
ਹਾਂਜੀ।
ਫਿਰ ਇਸ ਤਰ੍ਹਾਂ ਹੌਲੀ ਹੌਲੀ ਨੁਕਤੇ ਚੱਲਦੇ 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 ਸਭ ਕੁਛ ਚੱਲ ਗਿਆ ਵੀਰੇ।
ਜਿੱਦਾਂ ਗਰਮੀ ਪੈ ਜਾਏ ਜੀ ਕਬੂਤਰ ਨੂੰ, ਉਦੋਂ ਗਰਮੀ ਪੈ ਜਾਏ ਜੇ ਕਬੂਤਰ ਨੂੰ, ਕੀ ਕਰਦੇ ਸੀ ਜੀ ਫਿਰ?
ਉਦੋਂ?
ਹਾਂਜੀ।
ਗਰਮੀ 'ਚ ਕੋਈ ਦਵਾਈ ਨਹੀਂ ਥੀ, ਕੋਈ ਕੁਛ ਨਹੀਂ ਥਾ।
ਠੀਕ ਹੈ ਜੀ।
ਉਸ ਟਾਈਮ ਜਾਂ ਲੱਸੀ ਦੇਤੀ, ਜਾਂ ਸ਼ੱਕਰ ਦਾ ਪਾਣੀ ਦੇ ਤਿਆ।
ਹਾਂਜੀ।
ਇਹ ਚੀਜ਼ਾਂ ਸੀ ਉਸ ਟਾਈਮ ਦੇਸੀ ਸੌਦੇ ਤੇ।
ਠੀਕ ਹੈ ਜੀ।
ਹਾਂ ਜੀ।
ਲੱਸੀ ਦੇਣ ਦਾ ਕੀ ਤਰੀਕਾ ਸੀ ਜੀ?
ਲੱਸੀ ਦੇਣ ਦਾ ਕਿਆ, ਸੀਸੀ, ਉਸ ਟਾਈਮ ਸਰੰਜਾਂ ਸਰੁੰਜਾਂ ਵੀ ਨਹੀਂ ਕੋਈ ਦੇਖਦਾ ਤਾ।
ਹਾਂਜੀ।
ਸੀਸੀ ਲਈ, ਉਹਦੇ 'ਚ ਪਾਈ, ਮਤਲਬ ਕਿ ਮੂੰਹ ਫੜਿਆ ਦੇ
ਬਾਜੀ ਤੇ ਪਾਣੀ ਕਿੱਦਾਂ ਦਿੰਦੇ ਸੀ ਜੀ ਉਦੋਂ?
ਬਾਜੀ ਦਾ ਪਾਣੀ ਵੀ ਸੀਸੀ ਨਾਲ ਹੀ ਤਾ ਜੀ ਉਸ ਟਾਈਮ।